ਪਰ ਮੈਂ ਜਿੱਥੇ ਵੀ ਜਾਂਦਾ ਨਾ ਪਿਆਰਿਓ, ਇੱਕ ਮੈਂ ਖਾਸ ਬੇਨਤੀ ਕਰਦਾ ਹੁੰਦਾ ਵੀ ਜਿੰਨਾ ਚਿਰ ਮਾਂ-ਬਾਪ ਇਸ ਦੁਨੀਆ ਤੇ ਜਿਉਂਦੇ ਨੇ ਨਾ, ਧੀਆਂ ਪੁੱਤਰਾਂ ਦਾ ਫਰਜ਼ ਹੈ ਆਪਣੇ ਮਾਂ-ਬਾਪ ਦੀ ਕਦਰ ਕਰਨਾ। ਜਿਹੜੇ ਸਮਾਜ ਦੇ ਅੱਜ ਹਾਲਾਤ ਨੇ ਨਾ ਸਾਡੇ, ਠੀਕ ਆ, ਸਾਡਾ ਸਮਾਜ ਅੱਜ ਬੜੀ ਤਰੱਕੀ ਕਰ ਗਿਆ, ਸਾਡੇ ਬੱਚਿਆਂ ਨੇ ਬੜੀ ਐਜੂਕੇਸ਼ਨ ਲੈ ਲਈ, ਇਹਦੇ 'ਚ ਕੋਈ ਸ਼ੱਕ ਨਹੀਂ, ਪਰ ਗੁਰੂ ਦੀ ਗੋਦ 'ਚ ਬੈਠੇ ਹੋ, ਸੱਚ ਕਰਕੇ ਜਾਣਿਓ, ਜਿਹੜਾ ਸਤਿਕਾਰ ਪੁਰਾਣੇ ਸਮਿਆਂ 'ਚ ਸਾਡਿਆਂ ਘਰਾਂ 'ਚ ਮਾਂ-ਬਾਪ ਦਾ ਸੀ, ਉਹ ਅੱਜ ਨਹੀਂ ਰਿਹਾ। ਇਹ ਮੰਨਣਾ ਪਏਗਾ ਸਾਨੂੰ ਗੁਰੂ ਦੀ ਗੋਦ 'ਚ ਬਹਿ ਕੇ। ਜਿਹੜਾ ਅਦਬ ਅਸੀਂ ਆਪਣੇ ਪੁਰਾਣੇ ਸਮਿਆਂ 'ਚ ਬਜ਼ੁਰਗਾਂ ਦਾ ਕਰਦੇ ਸੀ, ਅੱਜ ਉਹ ਅਦਬ, ਉਹ ਸਤਿਕਾਰ, ਉਹ ਭਾਵਨਾ ਅੱਜ ਸਾਡੇ ਘਰਾਂ 'ਚੋਂ ਖੰਭ ਲਾ ਕੇ ਉੱਡ ਚੁੱਕੀ ਹੈ। ਪੁਰਾਣੇ ਸਮੇਂ 'ਚ ਹੁੰਦਾ ਸੀ, ਜੇ ਪਰਿਵਾਰ ਦੇ ਦਸ ਜੀ ਨੇ ਨਾ, ਕਿਸੇ ਇੱਕ ਜੀ ਨੇ ਸ਼ਹਿਰ ਵੀ ਜਾਣਾ, ਸਭ ਤੋਂ ਪਹਿਲਾਂ ਬਜ਼ੁਰਗ ਨੂੰ ਪੁੱਛਿਆ ਜਾਂਦਾ ਸੀ। ਕੋਈ ਵੀ ਘਰ ਦਾ ਕੰਮ ਕਰਨਾ ਤੇ ਸਭ ਤੋਂ ਪਹਿਲਾਂ ਸਿਆਣੇ ਬਜ਼ੁਰਗ ਦੀ ਸਲਾਹ ਲਈ ਜਾਣੀ, ਪੁੱਛਿਆ ਜਾਣਾ, ਬਾਪੂ ਜੀ ਆਹ ਘਰ 'ਚ ਨਵਾਂ ਕੰਮ ਕਰਨ ਲੱਗੇ ਹਾਂ, ਤੁਹਾਡੀ ਕੀ ਰਾਏ ਹੈ? ਤੇ ਜੇ ਬਜ਼ੁਰਗ ਨੇ ਮਨਾ ਕਰ ਦੇਣਾ ਨਾ, ਕਿਸੇ ਪਰਿਵਾਰ ਦੇ ਜੀ ਦੀ ਹਿੰਮਤ ਨਹੀਂ ਸੀ ਪੈਂਦੀ ਕਿ ਉਹ ਆਪਣੇ ਬਾਪੂ ਦੀ ਗੱਲ ਉਲੱਦ ਕੇ ਤੇ ਆਪਣੀ ਮਨ ਮਰਜ਼ੀ, ਬੋਲੋ ਜੀ, ਕਰ ਸਕੇ। ਪਰ ਅੱਜ ਜਿਹੜੇ ਹਾਲਾਤ ਨੇ ਤੁਹਾਡੀਆਂ ਅੱਖਾਂ ਦੇ ਸਾਹਮਣੇ ਨੇ, ਮਾਂ-ਬਾਪ ਬੜੇ ਦੁੱਖ ਝੱਲਦੇ ਨੇ ਆਪਣੇ ਧੀਆਂ ਪੁੱਤਰਾਂ ਦੀ ਖਾਤਰ, ਬੜੀਆਂ ਕਠਿਨਾਈਆਂ, ਬੜੀਆਂ ਔਕੜਾਂ, ਮੁਸੀਬਤਾਂ ਵਿੱਚ ਦੀ ਲੰਘਣਾ ਪੈਂਦਾ ਮਾਂ-ਬਾਪ ਨੂੰ। ਜਦੋਂ ਸ਼ੁਰੂ ਤੋਂ ਆਪਣੇ ਧੀਆਂ ਪੁੱਤਰਾਂ ਦੀ ਪਾਲਣਾ ਕਰਦੇ ਨੇ ਨਾ, ਤੇ ਸਾਰੀ ਜ਼ਿੰਦਗੀ ਬਾਪ ਆਪਣੇ ਦਿਮਾਗ ਵਿੱਚ ਇਹ ਸੋਚ ਕੇ ਆਪਣੇ ਧੀਆਂ ਪੁੱਤਰਾਂ ਦੀ ਪਾਲਣਾ ਕਰਦਾ ਕਿ ਮੈਂ ਚੰਗੇ ਮੁਕਾਮ ਤੇ ਪਹੁੰਚਾਉਣੇ ਨੇ, ਮੈਂ ਚੰਗਾ ਜੀਵਨ ਦੇਣਾ ਹੈ, ਚੰਗਾ ਖਾਣ ਪੀਣ ਪਹਿਨਣ ਦੇਣਾ ਹੈ ਆਪਣੇ ਬੱਚਿਆਂ ਨੂੰ। ਪਰ ਖਿਮਾ ਕਰਨਾ, ਜਦੋਂ ਬੱਚੇ ਕਿਸੇ ਚੰਗੇ ਮੁਕਾਮ ਤੇ ਪਹੁੰਚ ਜਾਂਦੇ ਨੇ, ਉਦੋਂ ਬੇਬੇ ਬਾਪੂ ਦਾ ਸਾਨੂੰ ਚੇਤਾ ਭੁੱਲ ਜਾਂਦਾ। ਜਿਹੜਾ ਪੰਜਾਬ ਆ ਗੁਰੂਆਂ ਦੇ ਨਾਂ ਤੇ ਵਸਦਾ ਪੰਜਾਬ ਸੀ ਨਾ, ਅੱਜ ਕਿੱਡੇ ਕਿੱਡੇ ਬਿਰਧ ਆਸ਼ਰਮ ਖੁੱਲੇ ਨੇ ਪੰਜਾਬ ਦੀ ਧਰਤੀ ਤੇ। ਕਿਉਂ ਲੋੜ ਪਈ? ਕਦੇ ਸੋਚਣ ਦਾ ਯਤਨ ਕਰਨਾ, ਇਹ ਗੁਰੂ ਨਾਨਕ ਸਾਹਿਬ ਦਾ ਘਰ ਉਹ ਘਰ ਸੀ, ਜੇ ਕੋਈ ਇੱਥੇ ਭੁੱਖਾ ਵੀ ਚੱਲ ਕੇ ਆਉਂਦਾ ਸੀ ਨਾ, ਬਾਬੇ ਨਾਨਕ ਦਾ ਘਰ ਬਗਾਨਿਆਂ ਦੇ ਮੂੰਹ ਵਿੱਚ ਵੀ ਰੋਟੀ ਦੀ ਬੁਰਕੀ ਪਾਉਂਦਾ ਸੀ। ਅੱਜ ਅਸੀਂ ਕਿੱਥੇ ਖਲੋਤੇ ਹਾਂ? ਕੀ ਅੱਜ ਸਾਡੇ ਕੋਲ ਇੰਨਾ ਸਮਾਂ ਹੀ ਨਹੀਂ ਰਿਹਾ ਕਿ ਅਸੀਂ ਘਰਾਂ 'ਚ ਆਪਣੇ ਮਾਂ-ਬਾਪ ਨੂੰ ਚਾਰ ਪ੍ਰਸ਼ਾਦੇ ਵੀ ਦੇਣ ਜੋਗੇ ਨਹੀਂ ਰਹੇ? ਇਹ ਬਹੁਤਿਆਂ ਘਰਾਂ ਦੀ ਕਹਾਣੀ ਹੈ। ਅੱਜ ਪੰਜਾਬ ਦੇ ਅੱਸੀ ਪਰਸੈਂਟ ਘਰਾਂ 'ਚ ਅੱਜ ਮਾਂ-ਬਾਪ ਦੀ ਕਦਰ ਮੁੱਕ ਚੁੱਕੀ ਹੈ ਤੇ ਸਾਨੂੰ ਇਦਾਂ ਲੱਗਦਾ ਹੈ ਵੀ ਸ਼ਾਇਦ ਸਾਡੇ ਤੇ ਕਦੇ ਬੁਢੇਪਾ, ਬੋਲੋ ਜੀ, ਨਹੀਂ ਆਉਣਾ। ਜੇ ਅੱਜ ਤੁਸੀਂ ਆਪਣੇ ਧੀਆਂ ਪੁੱਤਰਾਂ ਦੇ ਸਾਹਮਣੇ ਮਾਂ-ਬਾਪ ਦੀ ਕਦਰ ਨਹੀਂ ਨਾ ਕਰਦੇ, ਮਹਾਰਾਜ ਦੀ ਬਾਣੀ ਕਹਿੰਦੀ ਯਾਦ ਰੱਖੀ, ਇਹ ਆਸ ਕਦੇ ਆਪਣੇ ਧੀਆਂ ਪੁੱਤਰਾਂ ਤੋਂ ਨਾ ਲਾਈ। ਕਿਸੇ ਨੇ ਇੱਕ ਬੜੀ ਪਿਆਰੀ ਕਹਾਣੀ ਲਿਖੀ ਸੀ। ਬੜਾ ਬਾਪੂ ਗਰੀਬ ਸੀ ਤੇ ਉਹਨੇ ਰਾਤਾਂ ਨੂੰ ਉੱਠ ਉੱਠ ਕੇ ਸਿਆਲਾਂ ਦੇ ਦਿਨਾਂ ਵਿੱਚ ਖੇਤਾਂ ਵਿੱਚ ਜਾ ਕੇ ਪਾਣੀ ਲਾਉਣਾ। ਪੈਰੀਂ ਟੁੱਟਾ ਜਿਹਾ ਜੋੜਾ ਤੇ ਤਨ ਤੇ ਮੈਲੇ ਜਿਹੇ ਕੱਪੜੇ ਰਹਿੰਦੇ ਸੀ। ਪਤਨੀ ਨੇ ਕਈ ਵਾਰ ਆਖਣਾ, ਸਿਰ ਦਿਆ ਸਾਈਆਂ, ਤੂੰ ਕੱਪੜੇ ਨਵੇਂ ਲੈ ਕੇ ਆ, ਤੇਰੇ ਪੈਰਾਂ ਦਾ ਜੋੜਾ ਟੁੱਟਿਆ ਪਿਆ ਹੈ, ਬੜਾ ਸਮਾਂ ਹੋ ਗਿਆ ਤੂੰ ਇਹੀ ਜੋੜਾ ਪਾ ਕੇ ਗੁਜ਼ਾਰਾ ਕਰੀ ਜਾਣਾ। ਤੇ ਬਾਪ ਦਾ ਜਵਾਬ ਪਤਾ ਕੀ ਸੀ? ਉਸ ਬਾਪੂ ਨੇ ਕਹਿਣਾ, ਕੋਈ ਗੱਲ ਨਹੀਂ, ਆ ਥੋੜੇ ਤੰਗੀਆਂ ਦੇ ਦਿਨ ਨੇ, ਅਜੇ ਮੇਰਾ ਪੁੱਤ ਪੜ੍ਹਾਈ ਕਰ ਰਿਹਾ ਹੈ, ਜਿੱਦੇ ਪੁੱਤ ਕਿਸੇ ਚੰਗੀ ਨੌਕਰੀ ਤੇ ਲੱਗ ਗਿਆ ਨਾ, ਉਹਦੇ ਸੋਹਣੇ ਚੰਗੇ ਕੱਪੜੇ ਪਾ ਕੇ ਮੈਂ ਪਰੇ ਪੰਚਾਇਤ 'ਚ ਬੈਠਿਆ ਕਰਾਂਗਾ। ਬਾਪੂ ਮਿਹਨਤ ਕਰਦਾ ਸੀ ਆਪਣੇ ਪੁੱਤ ਵਾਸਤੇ। ਗਰੀਬੜਾ ਜਿਹਾ ਪਰਿਵਾਰ ਸੀ ਤੇ ਬੱਚਾ ਬੜਾ ਪੜ੍ਹਾਈ ਵਿੱਚ ਹੁਸ਼ਿਆਰ ਸੀ। ਜਦੋਂ ਉਹਨੇ ਪਲੱਸ ਟੂ ਕੀਤੀ ਤੇ ਉਹਨੇ ਆਪਣੇ ਪਿਤਾ ਨੂੰ ਆਖਿਆ, ਪਿਤਾ ਜੀ, ਮੈਂ ਕਿਸੇ ਚੰਗੇ ਕਾਲਜ ਵਿੱਚ ਪੜ੍ਹਨਾ ਚਾਹੁੰਦਾ। ਹਰ ਇੱਕ ਦੁਨੀਆ ਦਾ ਮਾਂ-ਬਾਪ ਆਪਣੀ ਵਿੱਤ ਤੋਂ ਬਾਹਰ ਹੋ ਕੇ ਆਪਣੇ ਬੱਚਿਆਂ ਨੂੰ ਪੜ੍ਹਾਉਣ ਦਾ ਯਤਨ ਕਰਦਾ। ਘਰ ਵਿੱਚ ਪੈਸੇ ਵੀ ਨਾ ਨਾ ਹੋਣ, ਬੱਚੇ ਆ ਕੇ ਫੀਸ ਮੰਗ ਲੈਣ ਸਕੂਲ ਦੀ ਘਰ ਚੋਂ, ਮਾਂ-ਬਾਪ ਜਿੱਥੋਂ ਮਰਜ਼ੀ ਲਿਆ ਕੇ ਦੇਵੇ, ਪਰ ਉਹਨਾਂ ਨੇ ਕਦੇ ਆਪਣੇ ਧੀਆਂ ਪੁੱਤਾਂ ਨੂੰ ਖਾਲੀ ਨਹੀਂ ਜਾਣ ਦਿੱਤਾ। ਬੱਚੇ ਨੇ ਆਪਣੇ ਬਾਪ ਦੇ ਸਾਹਮਣੇ ਖੁਆਇਸ਼ ਰੱਖੀ ਤੇ ਬਾਪੂ ਆਪਣੇ ਪੁੱਤ ਨੂੰ ਇੱਕ ਚੰਗੇ ਕਾਲਜ ਦੇ ਵਿੱਚ ਭਰਤੀ ਕਰਾ ਕੇ ਆਇਆ। ਬੱਚਾ ਪੜ੍ਹਨ ਲੱਗ ਪਿਆ। ਚੰਗੇ ਬੱਚੇ ਨੇ ਤਨ ਤੇ ਕੱਪੜੇ ਪਾਉਣੇ ਤੇ ਦੋਸਤਾਂ ਮਿੱਤਰਾਂ ਵਿੱਚ ਕਹਿਣਾ, ਭਾਈ ਮੈਂ ਬੜੇ ਅਮੀਰ ਪਰਿਵਾਰ ਦਾ ਬੱਚਾ ਹਾਂ, ਮੇਰੇ ਘਰ ਵਿੱਚ ਬੜੀ ਅਮੀਰੀ ਹੈ, ਸਾਡੇ ਕੋਲੇ ਬੜੀ ਜ਼ਮੀਨ ਜਾਇਦਾਦ ਹੈ। ਇਹਦਾ ਕਾਰਨ ਹੈ ਜੇ ਅੱਜ ਅੱਸੀ ਪਰਸੈਂਟ ਬੰਦੇ ਗਲ 'ਚ ਫਾਹਾ ਪਾ ਰਹੇ ਨੇ ਨਾ, ਇਹ ਸਾਨੂੰ ਸਾਡੀਆਂ ਵਿੱਤ ਤੋਂ ਬਾਹਰ ਹੋ ਕੇ ਕੀਤੀਆਂ ਹੋਈਆਂ ਗੱਲਾਂ ਨੇ ਮਾਰਿਆ। ਜਦੋਂ ਕੋਈ ਗਵਾਂਢੀ ਕੋਈ ਚਾਰ ਪੰਜ ਲੱਖ ਰੁਪਈਆ ਘਰ ਤੇ ਲਾਉਂਦਾ ਨਾ, ਦੂਜਾ ਸੋਚਦਾ ਮੈਂ ਕਿਉਂ ਪਿੱਛੇ ਰਵਾਂ। ਓਨੇ ਪੈਰ ਨਹੀਂ ਹੁੰਦੇ ਜਿੰਨੇ ਅਸੀਂ ਪਸਾਰ ਲੈਂਦੇ ਹਾਂ। ਬਾਪੂ ਨੇ ਆਪਣੇ ਪੁੱਤ ਨੂੰ ਕਾਲਜ ਵਿੱਚ ਪੜ੍ਹਨੇ ਪਾ ਦਿੱਤਾ ਤੇ ਉਹਨੇ ਆਪਣੇ ਦੋਸਤਾਂ ਮਿੱਤਰਾਂ ਨੂੰ ਕਹਿਣਾ, ਮੈਂ ਬੜੇ ਅਮੀਰ ਘਰਾਣੇ ਨਾਲ ਸੰਬੰਧ ਰੱਖਦਾ। ਇੱਕ ਦਿਨ ਬੱਚੇ ਦੀ ਮਾਂ ਨੇ ਆਖਿਆ, ਸਿਰ ਦਿਆ ਸਾਈਆਂ, ਬੜਾ ਸਮਾਂ ਹੋ ਗਿਆ ਪੁੱਤ ਨੂੰ ਮਿਲਿਆ ਤੇ ਜਾ ਨਾਲੇ ਕੁਝ ਮੈਂ ਵਸਤੂਆਂ ਬਣਾਈਆਂ ਨੇ, ਮੇਰੇ ਪੁੱਤ ਨੂੰ ਦੇ ਕੇ ਆ ਤੇ ਨਾਲੇ ਹਾਲ ਚਾਲ ਪੁੱਛ ਕੇ ਆਈ। ਹੁਣ ਬਾਪੂ ਦੇ ਕੋਲ ਜਿਹੋ ਜਿਹੇ ਤਨ ਤੇ ਕੱਪੜੇ ਉਹਨੇ ਪਹਿਨ ਲਏ, ਪੈਰਾਂ ਵਿੱਚ ਟੁੱਟਾ ਜਿਹਾ ਜੋੜਾ ਪਾਇਆ ਤੇ ਬੱਚੇ ਦੇ ਕਾਲਜ ਵੱਲ ਨੂੰ ਤੁਰ ਪਿਆ।
ਜਦੋਂ ਬਾਪੂ ਬਿਲਕੁਲ ਦਰਵਾਜ਼ੇ ਦੇ ਸਾਹਮਣੇ ਗਿਆ ਨਾ, ਤੇ ਬਾਪੂ ਨੇ ਪਹਿਰੇ ਤੇ ਖਲੋਤੇ ਹੋਏ ਸੰਤਰੀ ਨੂੰ ਆਖਿਆ, ਪੁੱਤਰਾ, ਇਸ ਕਾਲਜ ਵਿੱਚ ਮੇਰਾ ਬੱਚਾ ਪੜ੍ਹਦਾ ਹੈ, ਮੈਂ ਆਪਣੇ ਬੱਚੇ ਨੂੰ ਮਿਲਣ ਵਾਸਤੇ ਆਇਆ, ਮੇਰਾ ਦਿਲ ਕਰਦਾ। ਹੁਣ ਜਿਹੜਾ ਸੰਤਰੀ ਪਹਿਰੇ ਤੇ ਖਲੋਤਾ ਸੀ ਨਾ, ਉਹਨੇ ਸਿਰ ਤੋਂ ਲੈ ਕੇ ਪੈਰਾਂ ਤੱਕ ਜਦੋਂ ਬਾਪੂ ਦੇ ਹਾਲਾਤ ਤੱਕੇ ਨਾ, ਉਹਨੇ ਆਖਿਆ, ਬਜ਼ੁਰਗਾ, ਤੈਨੂੰ ਭੁਲੇਖਾ ਪੈ ਗਿਆ ਹੈ, ਇਸ ਕਾਲਜ ਦੇ ਵਿੱਚ ਤੇ ਬੜੇ ਅਮੀਰ ਘਰਾਣੇ ਦੇ ਜਵਾਕ ਪੜ੍ਹਦੇ ਨੇ, ਤੇਰੇ ਕੱਪੜਿਆਂ ਤੋਂ ਵੇਖ ਕੇ ਨਹੀਂ ਲੱਗਦਾ ਇਸ ਕਾਲਜ ਵਿੱਚ ਤੇਰਾ ਬੱਚਾ ਪੜ੍ਹਦਾ ਹੋਏਗਾ। ਉਹਨੇ ਕੱਪੜਿਆਂ ਤੋਂ ਅੰਦਾਜ਼ਾ ਲਾਇਆ। ਬਾਪੂ ਨੇ ਆਖਿਆ, ਪੁੱਤਰਾ, ਤੂੰ ਇੱਕ ਵਾਰ ਆਵਾਜ਼ ਦੇ ਮੇਰੇ ਬੱਚੇ ਨੂੰ, ਮੇਰਾ ਬੱਚਾ ਭੱਜ ਕੇ ਮੈਨੂੰ ਮਿਲਣ ਵਾਸਤੇ ਆਏਗਾ। ਤੇ ਜਦੋਂ ਸੰਤਰੀ ਨੇ ਆਵਾਜ਼ ਦਿੱਤੀ ਨਾ, ਤੇ ਬੱਚਾ ਜਦੋਂ ਬਿਲਡਿੰਗ ਉੱਤੇ ਆਇਆ, ਉਹਨੇ ਦਰਵਾਜ਼ੇ ਤੇ ਖਲੋਤਾ ਮੈਲੇ ਜਿਹੇ ਕੱਪੜਿਆਂ ਦੇ ਵਿੱਚ ਜਦੋਂ ਆਪਣੇ ਬਾਪੂ ਨੂੰ ਤੱਕਿਆ, ਤੇ ਬੱਚੇ ਦੇ ਮਨ 'ਚ ਖਿਆਲ ਆਇਆ, ਜੇ ਇਹਨਾਂ ਹਾਲਾਤਾਂ 'ਚ ਮੇਰਾ ਬਾਪੂ ਮੇਰੇ ਕਾਲਜ ਵਿੱਚ ਆ ਗਿਆ, ਸਾਰੇ ਕਾਲਜ ਵਿੱਚ ਮੇਰੀ ਬੇਇੱਜ਼ਤੀ ਹੋ ਜਾਏਗੀ। ਹੁਣ ਸੁਣਨਾ ਜਿਹੜੀ ਅੱਗੇ ਘਟਨਾ ਵਾਪਰੀ। ਜਦੋਂ ਬੱਚਾ ਸਾਹਮਣੇ ਆਇਆ ਤੇ ਬਾਪੂ ਨੇ ਆਵਾਜ਼ ਦਿੱਤੀ ਤੇ ਪੁੱਤ ਨੇ ਅਣਗੌਲਿਆ ਕਰ ਦਿੱਤਾ। ਤੇ ਸੰਤਰੀ ਨੇ ਆਵਾਜ਼ ਦੇ ਕੇ ਆਖਿਆ, ਪੁੱਤਰਾ, ਇਹ ਤੇਰਾ ਬਾਪੂ ਹੈ ਜਿਹੜਾ ਦਰਵਾਜ਼ੇ ਤੇ ਖਲੋਤਾ ਹੈ। ਤੇ ਬੱਚੇ ਨੇ ਸ਼ਬਦ ਸੀ, ਕਹਿੰਦਾ, ਨਹੀਂ ਜੀ, ਇਹ ਮੇਰਾ ਬਾਪੂ ਨਹੀਂ, ਇਹ ਸਾਡੇ ਘਰ ਦਾ ਕਾਮਾ ਹੈ। ਆਹ ਸ਼ਬਦ ਵਰਤੇ ਪੁੱਤ ਨੇ। ਉਹਨੇ ਸੰਤਰੀ ਨੂੰ ਆਖਿਆ, ਨਹੀਂ, ਇਹ ਮੇਰਾ ਬਾਪੂ ਨਹੀਂ ਹੈ, ਇਹ ਤਾਂ ਸਾਡੇ ਘਰ ਵਿੱਚ ਕੰਮ ਕਰਨ ਵਾਲਾ ਬੰਦਾ ਹੈ ਤੇ ਕਾਮਾ ਜਿਹੜਾ ਹੈ ਉਹ ਮੇਰੇ ਵਾਸਤੇ ਵਸਤੂਆਂ ਲੈ ਕੇ ਆਇਆ ਹੈ। ਜਦੋਂ ਪੁੱਤ ਦੀ ਜ਼ੁਬਾਨ ਵਿੱਚੋਂ ਨਿਕਲੇ ਸ਼ਬਦ ਬਾਪੂ ਦੇ ਕੰਨਾਂ ਤੱਕ ਗਏ, ਬਾਪੂ ਦੇ ਅੰਦਰ ਨੂੰ ਜਦੋਂ ਉਹਨਾਂ ਸ਼ਬਦਾਂ ਨੇ ਝੰਜੋੜਿਆ ਨਾ, ਬਾਪੂ ਉਸੇ ਵੇਲੇ ਗੋਡਿਆਂ ਭਾਰ ਧਰਤੀ ਤੇ ਡਿੱਗਾ। ਉਹਨੇ ਧਾਹ ਮਾਰ ਕੇ ਆਖਿਆ, ਪੁੱਤਰਾ, ਵਾਕਿਆ ਹੀ ਮੈਂ ਤੇਰੇ ਘਰ ਦਾ ਕਾਮਾ ਬਣ ਕੇ ਅੱਜ ਤੱਕ ਆਪਦੀ ਜ਼ਿੰਦਗੀ ਗੁਜ਼ਾਰੀ ਹੈ, ਮੈਨੂੰ ਨਹੀਂ ਸੀ ਪਤਾ ਤੇਰੀ ਖਾਤਰ ਮੈਂ ਇੰਨੀ ਮਿਹਨਤ ਕਰਦਾ ਸਾਂ, ਤੇਰੀ ਖਾਤਰ ਮੈਂ ਦਿਨ ਰਾਤ ਨਹੀਂ ਵੇਖਿਆ, ਤੇਰੀ ਖਾਤਰ ਮੈਂ ਤਨ ਤੇ ਚੱਜ ਦਾ ਕੱਪੜਾ ਨਹੀਂ ਪਾ ਕੇ ਵੇਖਿਆ, ਪਰ ਅੱਜ ਪੁੱਤਰਾ ਜਿਹੜੇ ਮੇਰੇ ਹਾਲਾਤ ਨੇ, ਮੇਰੇ ਹਾਲਾਤਾਂ ਵੱਲ ਵੇਖ ਕੇ ਤੂੰ ਮੈਨੂੰ ਇਹ ਦਰਜਾ ਦਿੱਤਾ। ਇੱਕ ਕਹਾਣੀ ਹੈ, ਪਰ ਇਹਦੇ ਵਿੱਚੋਂ ਅੰਦਾਜ਼ਾ ਲਾ ਕੇ ਵੇਖੋ ਅੱਜ ਕਿੰਨੇ ਆਪਾਂ ਬੈਠੇ ਆ ਜਿਹੜੇ ਅੱਜ ਮਾਂ-ਬਾਪ ਦੀ ਕਦਰ ਨਹੀਂ ਕਰਦੇ। ਕਿੰਨੇ ਹੋਣਗੇ ਸਾਡੇ ਚੋਂ ਜਿਨ੍ਹਾਂ ਨੇ ਘਰਾਂ ਚੋਂ ਧੱਕੇ ਮਾਰ ਕੇ ਆਪਣੇ ਮਾਂ-ਬਾਪ ਨੂੰ ਕੱਢਿਆ ਹੋਏਗਾ। ਤੇ ਖਿਮਾ ਕਰਨਾ ਪਿਆਰਿਓ, ਜਦੋਂ ਮਾਂ-ਬਾਪ ਦੁਨੀਆ ਤੋਂ ਚਲੇ ਜਾਂਦੇ ਨੇ ਨਾ, ਜਿਉਂਦੇ ਜੀ ਭਾਵੇਂ ਚੱਜ ਨਾਲ ਰੋਟੀ ਨਾ ਦਿੱਤੀ ਹੋਵੇ, ਮਰਨ ਤੋਂ ਬਾਅਦ ਉਹਨਾਂ ਦੇ ਨਾਵਾਂ ਤੇ ਵੱਡੇ ਵੱਡੇ, ਬੋਲੋ ਜੀ, ਲੰਗਰ ਲਾਏ ਜਾਂਦੇ ਨੇ, ਵੱਡੇ ਵੱਡੇ ਪੁੰਨਦਾਨ ਕੀਤੇ ਜਾਂਦੇ ਨੇ ਤੇ ਦੱਸਿਆ ਜਾਂਦਾ ਭਾਈ ਅਸੀਂ ਆਪਣੇ ਬਜ਼ੁਰਗਾਂ ਦੀ ਯਾਦ ਵਿੱਚ ਸਾਰਾ ਕੁਝ ਕਰ ਰਹੇ ਹਾਂ। ਤੇ ਜਿਹੜੇ ਉੱਥੇ ਆਉਣ ਵਾਲੇ ਨੇ, ਪਤਾ ਸਾਰਿਆਂ ਨੂੰ ਹੁੰਦਾ ਭਾਈ ਤੁਸੀਂ ਆਪਣੇ ਮਾਂ-ਬਾਪ ਦੀ ਕਿੰਨੀ ਕੁ ਕਦਰ ਕੀਤੀ ਹੈ। ਪਾਤਸ਼ਾਹ ਮਹਾਰਾਜ ਨੇ ਜਿਹੜਾ ਬਚਨ ਬਾਣੀ 'ਚ ਕਿਹਾ ਨਾ, ਸਤਿਗੁਰੂ ਜੀ ਕਹਿੰਦੇ ਜੇ ਅੱਜ ਮਾਂ-ਬਾਪ ਦੀ ਕਦਰ ਨਹੀਂ ਕਰੇਗਾ ਤੇ ਯਾਦ ਰੱਖ ਇੱਕ ਨਾ ਇੱਕ ਦਿਨ ਸਮਾਂ ਤੇਰੀ ਜ਼ਿੰਦਗੀ ਵਿੱਚ ਵੀ ਆਏਗਾ। ਤੇ ਮਹਾਰਾਜ ਦੀ ਬਾਣੀ ਕਹਿੰਦੀ ਇਹ ਕੁਦਰਤ ਦਾ ਅਸੂਲ ਹੈ, ਇਹ ਕੁਦਰਤ ਦਾ ਨਿਜ਼ਮ ਹੈ। ਇੱਥੇ ਜਿਹੋ ਜਿਹਾ ਬੰਦਾ ਧਰਤੀ 'ਚ ਬੀਜ ਪਾਉਂਦਾ ਹੈ, ਉਦਾਂ ਦਾ ਬੀਜ ਉਹਨੂੰ ਅੰਤ ਵੇਲੇ ਵੱਢਣਾ ਪੈਂਦਾ ਹੈ। ਮਹਾਰਾਜ ਕਹਿੰਦੇ ਜਿਹਾ ਬੀਜੈ ਸੋ ਲੁਣੈ ਕਰਮਾ ਸੰਦੜਾ ਖੇਤ। ਤੇ ਪਾਤਸ਼ਾਹ ਜੀ ਦੀ ਬਾਣੀ ਇੱਥੋਂ ਤੱਕ ਵੀ ਕਿਹਾ, ਖੇਤ ਸਰੀਰ ਜੋ ਬੀਜੀਐ ਸੋ ਅੰਤ ਖਲੋਆ ਆਏ।